ਪਟਿਆਲਾ ਪੁਲਿਸ ਵੱਲੋਂ ਖਾਸ ਤੌਰ ਤੇ ਜਿਹੜੇ ਆਦੇਸ਼ ਦਿੱਤੇ, ਸੀਐਮ ਪੰਜਾਬ ਭਗਵੰਤ ਮਾਨ ਸਮਾਣਾ ਆਏ ਸੀ, ਉਹਨਾਂ ਨੇ ਆਦੇਸ਼ ਦਿੱਤੇ ਕਿ ਸਮਾਣਾ ਇਲਾਕੇ ਦੇ ਵਿੱਚ ਜਿਹੜੇ ਵੱਡੇ ਵਾਹਨ ਚੱਲ ਰਹੇ ਹੈ, ਖਾਸ ਤੌਰ ਤੇ ਟਿੱਪਰਾਂ ਦੀ ਸ਼ਿਕਾਇਤ ਜਿਹੜੀ ਉਹਨਾਂ ਕੋਲ ਪਹੁੰਚੀ ਸੀ, ਉਸ ਦੇ ਬਾਅਦ ਪਟਿਆਲਾ ਪੁਲਿਸ ਵੱਲੋਂ ਲਗਾ ਕਾਰਵਾਈ ਕੀਤੀ ਗਈ ਹੈ। Traffic police Samana, city police Samana ਔਰ ਮਵੀ ਕਲਾਂ ਪੁਲਿਸ ਦੀ ਜੁਆਇੰਟ ਆਪਰੇਸ਼ਨ ਟੀਮ ਨੇ ਅੱਜ ਵੈਭਵ ਚੌਧਰੀ ਜਿਹੜੇ ਐਸਪੀ ਹੈ ਪਟਿਆਲਾ ਦੇ, ਉਹ ਖੁਦ ਪਹੁੰਚੇ ਇੱਥੇ ਅਤੇ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਜੇ ਕੋਈ ਵੀ ਵਾਹਨ ਇਸ ਤਰ੍ਹਾਂ ਡਾਕੂਮੈਂਟ ਨਹੀਂ ਹੈ ਜਾਂ ਹੈਵੀ ਹੈ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਤੀਹ ਟਿੱਪਰਾਂ ਨੂੰ ਕਾਬੂ ਕੀਤਾ ਗਿਆ ਹੈ, ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਣੀ ਹੈ।
ਦੇਖੋ ਜੀ, ਮਾਨਯੋਗ ssp patiala ਜੀ ਦੇ ਡਾਇਰੈਕਸ਼ਨਸ ਹੇਠ ਅ, ਪਟਿਆਲਾ ਪੁਲਿਸ ਹੈਵੀ ਵਹੀਕਲਸ ਜਿਹੜੇ ਹੈ ਓਵਰਲੋਡਡ ਅਵੈਧ ਤਰੀਕੇ ਸੇ ਚੱਲਦੇ ਹੈ ਜਾਂ ਟਿੱਪਰਸ ਹੈ, ਇਹਨਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਹੈ। ਅ, ਅੱਜ ਜਿਹੜੀ ਇਹ ਸਪੈਸ਼ਲ ਮੁਹਿੰਮ ਚਲਾਈ ਗਈ ਹੈ, ਓਵਰਲੋਡਡ ਵਹੀਕਲ, ਗੈਰ ਪਰਮਿਟਦਾਰੀ ਵਹੀਕਲ, ਟਿੱਪਰ ਜਿਹੜੇ ਹੈ ਗੈਰ ਕਾਨੂੰਨੀ ਜਿਹੜੇ ਚੱਲ ਰਹੇ ਨੇ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। ਉਹਨੂੰ ਇੰਪਾਊਂਡ ਕਰ ਰਹੇ ਹਾਂ ਤੇ ਉਹਨਾਂ ਦੇ ਚਲਾਨ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ। ਤੀਹ ਤੋਂ ਵੱਧ ਟਿੱਪਰਸ ਤੇ ਓਵਰਲੋਡਡ ਵਹੀਕਲ ਪੂਰੀ ਸਮਾਣਾ ਸਬ ਡਿਵੀਜ਼ਨ ਦੇ ਵਿੱਚ ਅਸੀਂ ਇੰਪਾਊਂਡ ਕੀਤੇ ਹੈ ਤੇ ਇਹ ਕਾਰਵਾਈ ਹੁਣ ਰਾਤ ਤੱਕ ਜਾਰੀ ਰਹੂਗੀ ਤੇ ਅਸੀਂ ਔਨ ਅ ਰੈਗੂਲਰ ਬੇਸਿਸ ਇਸ ਕਾਰਵਾਈ ਨੂੰ ਕਰਾਂਗੇ ਤਾਂ ਕਿ ਸਾਡੀ ਰੋਡਸ ਜਿਹੜੀਆਂ ਉਹ ਸੇਫ ਹੋ ਸਕਣ। ਦੇਖੋ ਜੀ, ਵੈਸੇ ਤਾਂ ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੀ ਚੱਲਣਗੇ, ਬਟ ਸਮਾਣਾ ਸਬ ਡਿਵੀਜ਼ਨ ਦੇ ਵਿੱਚ ਪਾਰਟਿਕੂਲਰਲੀ, because ਇੱਥੇ ਪਹਿਲੇ ਸ਼ਿਕਾਇਤ ਆਈ ਸੀ, ਤੇ ਅਸੀਂ ਰੈਗੂਲਰਲੀ ਇਸ ਮੁਹਿੰਮ ਨੂੰ ਜਾਰੀ ਰੱਖਾਂਗੇ ਤਾਂ ਕਿ ਸਾਡੀ ਰੋਡਸ ਜਿਹੜੀਆਂ ਉਹ ਸੇਫ ਰਹਿਣ। ਇਹਨਾਂ ਦੇ ਵੱਖਰੇ ਵੱਖਰੇ ਜਿਹੜੇ ਕਿਸੇ ਦੇ ਡਾਕੂਮੈਂਟਸ ਮਿਸਿੰਗ ਹੈ, ਕਿਸੇ ਦੇ ਕੋਲ ਮਾਈਨਿੰਗ ਦਾ ਜਿਹੜਾ ਹੈ ਉਹ ਵੀ ਦੇਖ ਰਹੇ ਹਾਂ ਅਸੀਂ, ਚੈੱਕ ਕਰ ਰਹੇ ਹਾਂ ਮਾਈਨਿੰਗ ਦੇ ਡਾਕੂਮੈਂਟਸ ਪੂਰੇ ਹੈ ਨਹੀਂ, ਓਵਰਲੋਡਡ ਵੀ ਹੈ, ਇਹ ਸਾਰੇ ਅਸੀਂ ਡਾਕੂਮੈਂਟਸ ਚੈੱਕ ਕਰਾਂਗੇ।
ਕੁਝ ਗੱਡੀਆਂ ਦੇ ਨੰਬਰ ਵੀ ਨਹੀਂ ਹੈ, ਤੁਸੀਂ ਦੇਖੇ ਹੈ ਵੀ।
ਉਹਦੇ ਉੱਤੇ ਜਿਹੜੀ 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 ਵੀ ਕਮੀ ਪੇਸ਼ੀ ਹੋਊਗੀ, ਉਸ ਹਿਸਾਬ ਨਾਲ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.